ਸਟੇਟ ਗੌਰਮੈਂਟ ਨੂੰ ਮੈਂ ਇਹ ਆਪਣੀ ਅਰਦਾਸ ਕਰਦਾ ਹਾਂ ਕਿ ਮੇਰਾ ਦੋ ਭਤੀਜੇ ਆ, ਮੇਰਾ ਪਿਓ ਵੀ ਮੇਰੇ ਸਿਰ ਤੇ ਨਹੀਂ ਤੇ ਮੇਰੇ ਛੋਟੇ ਛੋਟੇ ਭਤੀਜੇ ਆ, ਉਹਨਾਂ ਦਾ ਕੱਲ੍ਹ ਤੋਂ ਮੇਰੀ ਸਟੇਟ ਗੌਰਮੈਂਟ ਉਹਨਾਂ ਦਾ ਰੋਜ਼ਗਾਰ ਦੇ, ਗੌਰਮੈਂਟ ਮੁਲਾਜ਼ਮ ਦੀ ਨੌਕਰੀ ਦੇ। ਔਰ ਜਿਹੜਾ ਮੇਰੇ ਗਾਓਂ ਕੇ बीच में ਜਿਹੜਾ ਨਿਕਲਦਾ ਹੈ ਰਸਤਾ ਇੱਕ, ਉਹਦੇ ਵਿੱਚ ਹੈਵੀ ਵਹੀਕਲ ਬੰਦ ਹੋਣੇ ਚਾਹੀਦੇ ਆ। ਪੂਰੀ ਦੁਨੀਆ, ਪੂਰੀ ਪਬਲਿਕ ਪਰੇਸ਼ਾਨ ਹੈ, ਉਹ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ। ਔਰ ਰਸਤੇ ਦੋ ਸਕੂਲ ਹੈ, ਉਹ ਬੱਚੇ ਵੀ ਰੋਡ ਕ੍ਰਾਸ ਕਰਦੇ ਆ। ਕੱਲ੍ਹ ਨੂੰ ਮੇਰਾ ਅੱਜ ਭਰਾ ਗਿਆ ਹੈ, ਕੱਲ੍ਹ ਨੂੰ ਕਿਸੇ ਦਾ ਬੱਚਾ ਵੀ ਚਲਾ ਜਾਏਗਾ। ਟਰਾਲੀ ਭਰੀ ਪੱਥਰਾਂ ਦੀ ਹੈ, ਉਹ ਜਿਹਦੇ ਤੇ ਵੀ ਲੰਘੂਗੀ, ਉਹ ਬੱਚੇ ਦਾ ਲੱਭਣਾ ਕੁਛ। ਪਰ ਮੈਂ ਸਟੇਟ ਗੌਰਮੈਂਟ ਨੂੰ ਇਹੀ ਅਰਦਾਸ ਕਰਦਾ ਕਿ ਇਸ ਮਾਮਲੇ ਨੂੰ ਜਲਦੀ ਜਲਦੀ ਅਭੀ ਸਾਨੂੰ ਡਿਸੀਜਨ ਦਿਓ ਔਰ ਇਸ ਸਾਡਾ ਜਿਹੜਾ ਅਰਦਾਸ ਹੈ ਉਹ ਸਾਡੀ ਪੂਰੀ ਕੀਤੀ ਜਾਏ। ਸਾਡੇ ਬੱਚਿਆਂ ਦਾ, ਸਾਡਾ ਜਿਹੜਾ ਫਿਊਚਰ ਅੱਗੇ ਆਣੇ ਵਾਲਾ, ਉਹਨਾਂ ਫਿਊਚਰ ਦੇ ਵਿੱਚ ਉਹਨਾਂ ਨੂੰ ਅੱਗੇ ਕੁਛ ਮਿਲੇ ਤਾਂ ਕਿ ਉਹ ਆਪਣਾ ਘਰ ਪਰਿਵਾਰ ਚਲਾ ਸਕਣ, ਕਿਉਂਕਿ ਮੇਰੇ ਪਿਓ ਦਾ ਸਾਇਆ ਵੀ ਨਹੀਂ ਤੇ ਉਹਦੇ ਪਿਓ ਦਾ ਸਾਇਆ ਵੀ ਉੱਡ ਗਿਆ ਸਿਰ ਤੋਂ। ਤੇ ਅੱਗੇ ਜਿਹੜਾ ਆਉਣ ਵਾਲਾ ਸਿਸਟਮ ਹੈ, ਉਹ ਤੁਹਾਨੂੰ ਪਤਾ ਹੈ ਕਿ ਬਿਨਾਂ ਪੈਸੇ ਤੇ, ਬਿਨਾਂ ਰੋਜ਼ਗਾਰ ਤੇ ਕੰਮ ਨਹੀਂ ਚੱਲਦਾ।